ਬਾਦਲ ਸਾਹਿਬ ਨੇ ਪਹਿਲਾ ਇਲੈਕਸ਼ਨ ਲੜਿਆ, ਕਾਂਗਰਸ ਵੱਲੋਂ ਲੜਿਆ?
ਹਾਂਜੀ ਹਾਂ, ਕਾਂਗਰਸ ਤੋਂ ਐਮਐਲਏ ਸੀਗੇ ਉਹ। ਉਹ ਸਮਝੌਤਾ ਸੀਗਾ ਆਪਣਾ ਗਿਆਨੀ ਕਰਤਾਰ ਸਿੰਘ ਗਰੁੱਪ ਦਾ ਤੇ ਕਾਂਗਰਸ ਦਾ। ਔਰ ਫਿਰ ਉਹਨਾਂ ਨੇ ਕਿਹਾ ਵੀ ਸੀ ਵੀ ਐਸੇ ਐਸੇ ਬੋਹੜ ਕਹਿੰਦਾ ਪੰਜਾਬ ਮੇਂ ਲਗਾ ਜਾਊਂਗਾ ਜੋ ਉਖਾੜਨੇ ਮੁਸ਼ਕਲ ਹੋ ਜਾਏਂਗੇ। ਹੁਣ ਦੇਖੋ ਕਿੰਨੀਆਂ ਸ਼ਖਸੀਅਤਾਂ ਦੇ ਮਾਲਕ ਬਣੇ, ਪੰਜ ਵਾਰੀ ਸੀਐਮ ਰਹੇ ਤੇ ਸਰਦਾਰ ਜਸਦੇਵ ਸਿੰਘ ਸੰਧੂ ਨੂੰ ਲੋਕ ਚਲਦੀ ਫਿਰਦੀ ਇਨਸਾਈਕਲੋਪੀਡੀਆ ਕਹਿੰਦੇ ਸੀ ਤੇ ਸਰਦਾਰ ਅਮਰਾਓ ਸਿੰਘ ਦਾ ਆਪਣਾ ਇੱਕ ਸਥਾਨ ਸੀ। ਔਰ ਮੇਰੇ ਪਿਤਾ ਜੀ ਨੂੰ ਵੀ ਇਸ ਗੱਲ ਦਾ ਮਾਣ ਆ ਵੀ ਡਰਾਫਟਿੰਗ ਕਮੇਟੀ ਦੇ ਮੈਂਬਰ ਹੁੰਦੇ ਹੋਏ ਜਿਹੜੀਆਂ ਅਨੰਦਪੁਰ ਸਾਹਿਬ ਦਾ ਮਤਾ ਲਿਖਿਆ ਗਿਆ ਸਾਰਾ, ਉੱਥੇ ਬੈਠ ਕੇ ਸਾਡੇ ਫਾਰਮ ਤੇ ਵੀ ਕਈ ਮੀਟਿੰਗਾਂ ਹੋਈਆਂ ਉਹਨਾਂ ਦੀਆਂ, ਆਹ ਛੱਤਬੀੜ ਜਿਹੜਾ ਰਾਮਪੁਰ ਕਲਾਂ। ਸੋ ਮਤਲਬ ਬੜੇ ਪਛਾਣਦੇ ਸੀ ਗਿਆਨੀ ਜੀ ਵੀ ਕਿਹਦੇ 'ਚ ਕੀ ਟੈਲੈਂਟ, ਤੇ ਫਿਰ ਉਸ ਹਿਸਾਬ ਨਾਲ ਉਹਨਾਂ ਨੇ ਉਹਨਾਂ ਨੂੰ ਸਮਾਂ ਆਏ ਤੇ ਉਹਨਾਂ ਨੂੰ ਜਿਹਨੂੰ ਕਹਿੰਦੇ ਨੇ ਉਹ ਵੀ ਦਿੱਤਾ, ਸਟਾਰਟ ਵੀ ਦਿੱਤਾ, ਰਾਜਨੀਤਿਕ ਸਟਾਰਟ ਜਿਹੜਾ ਇੱਕ ਹੁੰਦਾ।